ਬੱਚਿਆਂ ਦੀ ਲੜਾਈ ਲੜ ਰਹੀ ਹਾਂ। ਉਹ ਜਿਹੜੀ ਇਹ ਮਿੱਟੀ ਆ, ਉਹ ਮਤਲਬ ਜ਼ਮੀਨ ਬਚ ਜੇ, ਸਾਡੀ ਜ਼ਮੀਨ ਬਚ ਜੇ ਆ, ਜਿਹੜਾ ਇੰਨਾ ਜ਼ਹਿਰ ਪਾ ਕੇ ਸਾਡੇ ਸਿਸਟਮ ਨੂੰ ਗਾਲਿਆ ਜਾ ਰਿਹਾ, ਇਹ ਜਿਹੜਾ ਮਤਲਬ ਤੰਤਰ ਨੇ ਵੀ ਜਿਹੜਾ ਇੰਨਾ ਸਿਸਟਮ ਵਿਗਾੜਿਆ ਆ, ਉਹਨੂੰ ਸੁਧਾਰ ਲਓ ਤੁਸੀਂ, ਨੌਜਵਾਨਾਂ ਨੇ ਸੁਧਾਰਨਾ ਆ। ਸਾਡਾ ਤਾਂ ਇਹ ਆ, ਮੇਰਾ 18 ਸਾਲਾਂ ਦਾ ਜਵਾਕ ਹੈ, ਘਰ ਵਾਲਾ ਮੇਰਾ ਪੂਰਾ ਆ, ਮੈਨੂੰ ਤਾਂ ਐ ਮੇਰਾ ਬੱਚਾ ਆ ਜਿਹੜਾ, ਮੈਂ ਉਹਨੂੰ ਪਰਦੇਸ ਦੇ ਵਿੱਚ ਅੱਖਾਂ ਤੋਂ ਦੂਰ ਨਹੀਂ ਭੇਜਣਾ।
ਪਰ ਨਹੀਂ, ਇਹ ਗੱਲ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਮੰਨ ਲਓ ਕਿ ਕਲਯੁਗ ਦਾ ਸਮਾਂ ਆਏਗਾ, ਹਨਾ? ਸਮਝ ਨਹੀਂ ਸੀ ਹੁੰਦੀ ਵੀ ਕਲਯੁਗ ਦਾ ਕੀ ਸਮਾਂ ਆਏਗਾ। ਪਰ ਇਹ ਚੀਜ਼ ਨਹੀਂ ਸੀ, ਜਿਸ ਮੁਲਕ ਨੂੰ ਆਜ਼ਾਦ ਕਰਾਇਆ, ਇੱਥੇ ਗਾਂਧੀ ਥੋੜਾ ਕੱਲਾ ਆਜ਼ਾਦ ਕਰਾ ਗਿਆ।
90% ਕੁਰਬਾਨੀਆਂ।
ਕੁਰਬਾਨੀਆਂ ਪੰਜਾਬ ਦੀਆਂ।
ਪੰਜਾਬ, ਹਰਿਆਣੇ ਦੀਆਂ।
ਵੇਖੋ ਤੁਸੀਂ ਕਿੰਨੀਆਂ ਨੇ।
90, 93।
ਜੇ ਪੰਜਾਬ ਹਰਿਆਣਾ ਫਸਲ ਪੈਦਾ ਕਰਨਾ ਬੰਦ ਕਰ ਦੇਣ, ਇਹਨਾਂ ਨੂੰ ਪਤਾ ਲੱਗ ਜਾਏਗਾ, 60% ਅਨਾਜ ਪੰਜਾਬ ਤੇ ਹਰਿਆਣਾ ਪੂਰਾ ਕਰਦਾ ਵਰਲਡ ਦੇ ਵਿੱਚ।
ਇਹ ਗੱਲ ਹੈ ਨਾ ਜਿਹੜੀ ਆਹ ਟਿਕਾਣੇ ਵਾਲੀ ਕੀਤੀ ਤੁਸੀਂ। ਆਪਾਂ ਆਪਾਂ ਅੱਜ ਇੱਥੇ ਬੈਠੇ ਆ ਨਾ।
ਉਹਦਾ ਮਤਲਬ ਕੋਈ ਨਹੀਂ ਜੀ। ਹੁਣ ਅਸੀਂ ਲਿਮਟਾਂ ਕਿਵੇਂ ਤਾਰਾਂਗੇ ਅਸੀਂ ਆੜ੍ਹਤੀਆਂ ਦੇ ਕਿਵੇਂ ਰੁਪਈਏ ਦੇਵਾਂਗੇ?
ਜੇ ਸਾਡੇ ਜਿਹੜੇ ਆਗੂ
ਅਸੀਂ ਬੰਦ ਕਰ ਹੀ ਨਹੀਂ ਸਕਦੇ।
ਇੱਕ ਸਾਲ ਲਈ ਫਸਲ ਬੀਜਣੀ ਬੰਦ ਕਰ ਦੋ।
Yes, yes, yes.
ਇੱਕ ਸਾਲ ਲਈ ਉਹਨੇ ਬਾਰਡਰ ਲਾਇਆ ਨਾ, ਇੱਕ ਸਾਲ ਲਈ ਫਸਲ ਬੰਦ ਕਰ ਦੋ।
ਆਂਟੀ, ਗੱਲ ਸੁਣੋ ਮੇਰੀ।
ਬੀਜਣੀ ਬੰਦ ਕਰ
ਕਹਿਣੀ ਤੇ ਕਰਨੀ ਦੇ ਦੋ ਅਲੱਗ-ਅਲੱਗ ਗੱਲਾਂ ਨੇ। ਮੇਰੀਆਂ ਗੱਲਾਂ ਕਹਿਣੀਆਂ ਤੇ ਉਹਦੇ 'ਚ ਅਮਲ ਕਰਨਾ ਦੋ ਅਲੱਗ-ਅਲੱਗ ਮਤਲਬ ਨੇ।
ਇਹਦੇ ਤੇ ਲਾਮਬੰਦ ਕਰ ਲਓ ਆਪਣੇ।
ਹੁਣ ਮੰਨ ਲਓ ਅਸੀਂ ਜਿਹੜੇ ਦੇਣ ਲੈਣੇ, ਮੰਨ ਲਓ ਮੈਂ ਆੜ੍ਹਤੀ ਤੋਂ ਰੁਪਈਏ ਚੁੱਕ ਲਏ, ਮੈਂ ਉਹਨੂੰ ਨਹੀਂ, ਮੰਨ ਲਓ ਮੈਂ 2 ਮਹੀਨੇ ਰੱਖ, 3 ਰੱਖ ਲਾਂ, ਮੈਂ ਖਰਚਾ ਵੀ ਤੇ ਚਲਾਣਾ, ਮੈਂ ਕਿਹਾ ਸਰਕਲ ਵੀ ਤੇ ਚਲਾਣਾ, ਉਹ ਕਿਵੇਂ ਚੱਲੇਗਾ ਤੁਸੀਂ?
ਮੈਂ ਇੱਕ ਸਾਲ ਦੀ ਗੱਲ ਕਰਦੀ ਵੀਰੇ, ਇੱਕ ਸਾਲ ਲਈ ਜੇ ਇਹ ਕੰਮ ਹੋ ਜਵੇ, ਜਿਹੜੀ ਮਰਜ਼ੀ ਸਰਕਾਰ ਹੋਵੇ।
ਅਸੀਂ ਲੋਕ ਜੁੱਤੀਆਂ ਖਾ ਕੇ ਫਿਰ ਉਹਨਾਂ ਨੂੰ ਵੋਟਾਂ ਪਾ ਦੇਣੇ, ਇੱਥੇ ਤਾਂ ਅਸੀਂ ਕਿੱਥੋਂ ਕਰ ਲਾਂਗੇ?
ਸਟੇਟ ਦੀ ਸਰਕਾਰ ਹੋਵੇ, ਕਿਸੇ ਸੈਂਟਰ ਦੀ ਸਰਕਾਰ ਹੋਵੇ, ਇੱਕ ਸਾਲ 'ਚ ਉਹਨਾਂ ਨੂੰ ਤੁਸੀਂ ਆਪਣੀ ਲੱਤ ਦੇ ਥੱਲੇ ਉਹਨਾਂ ਲੰਘਾ ਕੇ ਮੇਰਾ ਨਾਂ ਬਿਠਾ ਦਿਓ। ਗੱਲ ਇਹ ਆ ਕਿ ਗੱਲ ਨੀਤੀ ਲੀਕ ਖਿੱਚ ਕੇ
ਇਤਿਹਾਸ ਨਾਲ ਜੀ, ਇਤਿਹਾਸ ਆਪਣੇ ਆਪ ਨੂੰ ਸਿਰਜਦਾ ਹੈ।
ਜੀ।
ਇਤਿਹਾਸ ਪਿਛੋਕੜ ਵੇਖ ਲਓ, ਜਦੋਂ ਤੋਂ 1947 ਚੋਂ ਵੇਖ ਲਓ, ਜਿਸ ਨੇ ਵੀ ਇਸ ਕੌਮ ਦੇ ਨਾਲ ਮੱਥਾ ਲਾਇਆ ਹੈ, 6 ਮਹੀਨੇ ਤੋਂ ਵੱਧ ਸਮਾਂ ਕੱਢਿਆ ਨਹੀਂ ਹੈਗਾ। ਪਹਿਲੋਂ ਕਿਸੇ ਨੂੰ ਛੇੜੀਦਾ ਨਹੀਂ ਤੇ ਦੂਜ ਨਹੀਂ ਛੱਡੀਦੀ ਹੁੰਦੀ। ਪਰ ਜੋ ਇਹਨਾਂ ਨੇ ਇਹ ਕੰਮ ਕਰਦੇ ਪਏ ਨੇ ਨਾ, ਇਹ ਗੱਲ ਸਹੀ ਦੇ ਨਤੀਜੇ ਸਹੀ ਨਹੀਂ ਨਿਕਲਣੇ।
ਮੋਦੀ ਦਾ ਅੰਤ ਉਹਨੇ ਸਮਝ ਲਓ ਅੱਜ ਲੀਕ ਦਾ, ਲੀਕ ਤਾਂ ਸਾਡਾ ਮੁੰਡਾ ਨੌਜਵਾਨ ਸਾਡਾ ਉਹ ਪੁੰਗਰ ਰਿਹਾ ਸੀ, ਉਹ ਹਜੇ ਕਲੀ ਸੀ, ਉਹਨੇ ਤੇ ਪੁੰਗਰਨਾ ਸੀਗਾ।
ਇਹਨੇ ਤੇ ਤਾਨਾਸ਼ਾਹੀ ਵਾਲਾ ਸਿਸਟਮ ਕਰ ਦਿੱਤਾ।
ਉਹਦੀ ਸ਼ਹਾਦਤ ਹੈ ਜਿਹੜੀ, ਉਹਦੇ ਲਈ ਮੈਂ ਬਰਾਬਰ ਹੀ
ਉਹਨਾਂ ਮੁੱਲ ਤੇ ਕੋਈ ਨਹੀਂ ਪੈਣਾ ਜੀ।
5 ਲੱਖ ਮੁੱਲ ਪਾਇਆ ਯਾਰ।
ਪਿੱਟਦੀ ਆ।
5 ਲੱਖ। ਮਤਲਬ ਉੱਥੇ ਮੰਗ ਕੀ ਆ? ਮੰਗ ਮੈਂ ਦੱਸਦਾ ਵੀ ਜਿਹੜਾ ਸ਼ਹੀਦ ਹੋਇਆ ਉਹਨੂੰ 5 ਲੱਖ। ਇਹਦਾ ਮਤਲਬ ਵੀ ਸਾਡਾ 5 ਲੱਖ ਮੁੱਲ ਆ ਯਾਰ।
ਜਦੋਂ ਸਿਪਾਹੀ ਮਰਦਾ ਹੈ, ਜਦੋਂ ਉਧਰਲੇ ਮਰਨਗੇ, ਉਹਨਾਂ ਦਾ ਕਿੰਨਾ ਮੁੱਲ ਆ?
ਮਰਿਆ,
ਜੇ ਇਹ ਗੱਲ ਹੈ ਨਾ, 5 ਲੱਖ ਉਹਨੇ ਮੁੱਲ ਪਾਇਆ, ਵੀਰ ਦਾ 5 ਮੋਦੀ ਇੰਜ ਕਰੇ, ਖਲੋ ਕੇ ਸਾਹਮਣੇ ਮੇਰੇ ਤੋਂ ਗੋਲੀ ਖਾਵੇ, ਮੈਂ ਰੁਪਈਆ 30 ਲੱਖ ਦੇਵਾਂਗਾ, ਹਰਾਮ ਦਾ ਜੰਮਿਆ ਕੋਈ ਜੇ ਨਾ ਦੇਵਾਂ ਤੇ।
ਸਾਰੀ ਉਮਰ ਦੀ ਪੈਨਸ਼ਨ।
ਹਾਂ, ਗੋਲੀ ਖਾਵੇ।
ਲੈ ਮੇਰੇ ਤੋਂ ਖਾ, ਮੈਂ ਦੇਵਾਂਗਾ 30 ਲੱਖ ਰੁਪਏ ਨਗਦ ਦੇਵਾਂਗਾ ਜੀ। ਇਹ ਗੱਲ ਕਹਿਣ ਚ ਨਹੀਂ, ਬਿਲਕੁਲ ਕਰਾਂਗਾ।
ਆ ਬੱਚਿਆਂ ਦੀਆਂ ਗੱਲਾਂ ਨੂੰ ਲਾਓ, ਇਹ ਬੱਚਿਆਂ ਦਾ ਫਿਊਚਰ ਹੈ, ਇਹ ਗੁੱਸਾ ਊਈਂ ਨਹੀਂ ਇਹ ਲਾਵੇ ਤਾਂ।
ਨਹੀਂ, ਨਹੀਂ ਜੀ, ਸ਼ਰਾਫਤ ਕੋਈ ਫਾਇਦਾ ਨਹੀਂ ਇਸ ਚੀਜ਼ਾਂ ਦਾ।
ਯੂਨਾਈਟ ਕਰੋ, ਫੇਰ ਵੀ ਤੁਹਾਡੀ ਸਟਰੈਂਥ, ਤੁਸੀਂ ਇਕੱਲੇ ਨਹੀਂ ਉੱਥੇ ਪੰਗਾ ਲੈ ਸਕਦੇ, ਤੁਹਾਨੂੰ ਵੀ
ਆਪਾਂ ਤੇ ਜੇ ਮਰਨਾ ਸੀ, ਮੌਤ ਸਾਡੀ ਚੁਆਇਸ ਦੀ ਹੋਏਗੀ, ਇਹਨਾਂ ਦੱਲਿਆਂ ਦੇ ਚੁਆਇਸ ਦੀ ਮੌਤ ਨਹੀਂ ਹੋਏਗੀ।
ਠੀਕ ਹੈ, ਹਾਂ, ਸਟਰੈਂਥ ਬਣਾਣੀ
ਮੌਤ ਤਾਂ ਸਾਡੀ ਚੁਆਇਸ ਦੀ ਹੋਵੇ।
ਠੀਕ ਹੈ ਜੀ, ਕੋਈ ਨਹੀਂ, ਵਧੀਆ ਤਰੀਕੇ ਨਾਲ ਕਰੋ ਸਿਸਟਮ ਕੋ।
ਠੀਕ ਹੈ।
ਕਿਵੇਂ?
ਬਾਈ, ਆਪਾਂ ਤੁਹਾਡੇ ਨਾਲ।
ਨੌਜਵਾਨ ਮੁੰਡੇ ਸਾਰੇ ਮਰਨ ਨੂੰ ਤਿਆਰ ਬੈਠੇ ਨੇ ਅੱਗੇ।
ਤੇ ਅੱਜ ਹੀ ਨੌਜਵਾਨ ਮਰੇ, ਬੁੱਢਾ ਕਿਹੜਾ ਮਰਿਆ?
ਫਿਰ
ਇਹਦਾ ਮੁੜ ਕੇ ਕਹਿ ਦਿੰਦਾ ਮੰਡੀਰ ਪੰਗੇ ਲੈ।
ਬਾਅਦ ਚੋਂ ਮੰਡੀਰ ਜਦੋਂ ਕੰਮ ਲੈਣਾ ਹੁੰਦਾ ਉਦੋਂ।
ਇੱਕ ਮਿੰਟ ਵੀਰੇ, ਇੱਕ ਦਿੱਲੀ ਗਏ ਉਦੋਂ ਇਹਨਾਂ ਨੂੰ ਮੰਡੀਰ ਲਗਾਈ, ਇਹਨਾਂ ਦਾ ਸਿਰ ਉੱਚਾ ਕਰਾਇਆ। ਇਹ ਬਜ਼ੁਰਗਾਂ ਦਾ ਹੀ ਉੱਚਾ ਹੋਇਆ ਸਿਰ ਤੇ ਅੱਜ ਮੰਡੀਰ ਹੈ। ਜੇ ਅੱਜ ਉੱਥੇ ਜੇ ਅੱਜ ਟੱਪ ਜਾਂਦੇ, ਫਿਰ ਸਿਰ ਇਹਨਾਂ ਦਾ ਉੱਚਾ ਹੋਣਾ ਸੀ, ਕਿਸੇ ਦੇ ਮੁੰਡੇ ਨੇ ਡੀਐਸਪੀ ਲੱਗ ਜਾਣਾ ਸੀ, ਕਿਸੇ ਨੇ ਮੁੱਖ ਮੰਤਰੀ ਦਾ ਖੌਫ ਵੇਖਣਾ ਸੀ।
ਸਹੀ ਗੱਲ ਹੈ ਸਹੀ ਬਾਤ ਹੈ ਭਾਈ ਸਾਹਿਬ, ਬਿਲਕੁਲ ਸਹੀ ਬਾਤ।
ਮੰਡੀਰ
ਯਾਰ, ਸਾਲੇ 500 ਬੰਦੇ
ਰਾਜੋ ਵਾਲਿਆਂ ਨੂੰ ਹੀਰੋ ਬਣਾ ਕੇ ਲਿਆਂਦਾ, ਉਹਦਾ ਮੁੰਡਾ ਡੀਐਸਪੀ
ਸਾਡੀ ਲੀਡਰਸ਼ਿਪ ਕਿੱਥੇ ਸੀ ਅੱਜ?
ਨੂੰ ਰੱਖਿਆ।
ਅੱਜ ਸਾਡੀ ਲੀਡਰਸ਼ਿਪ ਕਿੱਥੇ ਸੀਗੀ?
ਅੱਜ ਕਿੱਥੇ ਮੂਹਰੇ ਜਾਣਾ?
ਜੇ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਜੇ ਲੀਡਰ ਅੱਗੇ ਹੁੰਦਾ ਨਾ, ਉਹਨਾਂ ਦੀ ਸੀਆਈਡੀ ਹੁੰਦੀ ਹੈ ਬਾਈ, ਉਹਨਾਂ ਦੀ ਆਈਬੀ, ਇੰਟੈਲੀਜੈਂਸ ਬਿਊਰੋ, ਉਹ ਇੰਨਾ ਧੱਕਾ ਨਹੀਂ ਸੀ ਕਰਦੇ।
ਜਥੇਦਾਰ ਜੀ, ਫੌਜ ਦਾ ਮੁਖੀ ਲੱਗਦਾ।
ਉਹਨਾਂ ਕਿਹਾ ਵੀ ਮੁੰਡੇ ਆ ਧੱਕ ਦਿਓ ਯਾਰ, ਮਾਰੋ ਯਾਰ ਇਹਨਾਂ ਨੂੰ।
ਇਹਨਾਂ ਤੋਂ ਮੂਹਰੇ ਤੇ ਇਹ ਕੋਈ ਵੀ ਨਹੀਂ ਕੋਈ ਚੰਡੀਗੜ੍ਹ ਮੀਟਿੰਗ ਤੇ ਬੈਠਾ ਤੇ ਆਪਾਂ ਨੂੰ ਇੱਥੇ ਇਹ ਕਹਿੰਦੇ ਅਸੀਂ ਕਾਲ ਨਹੀਂ 11 ਵਜੇ ਦੀ ਕਾਲ ਦਿੱਤੀ, ਤੜਕੇ ਅਨਾਊਂਸਮੈਂਟ ਇਹਨਾਂ ਨੇ ਸੁਣਾਈ ਵੀ ਪਹੁੰਚੋ ਉੱਥੇ।
ਯਾਰ। ਸਾਨੂੰ ਕਾਲ ਕਿਉਂ ਦਿੱਤੀ ਬਈ ਅੱਜ?
ਫਿਰ ਉੱਥੇ ਕਹਿੰਦੇ ਵੀ ਤੁਸੀਂ ਜਾਓ, ਉੱਥੇ ਜਾ ਵੜੇ।
ਮੈਂ ਜੋ ਕਦੀ ਕਿਸੇ ਜਥੇਬੰਦੀ ਦਾ ਸਮਝੌਤਾ ਨਹੀਂ, ਕਦੀ ਕਿਸੇ ਜਥੇਬੰਦੀ ਦਾ ਸਮਝੌਤਾ ਨਹੀਂ। ਯਾਰ, ਤੁਹਾਡੀ ਆਪਣੀ ਲੜਾਈ ਹੈ ਭੈਣ ਚੋ, ਆਪੇ ਲੜਦੇ ਰਹੋ ਤੁਸੀਂ, ਇੱਥੇ ਤਾਂ ਇਕੱਠੇ ਹੋ ਜਾਓ।
ਕੱਲਾ ਕੱਲਾ ਪੁੱਤ ਮੈਂ ਮਾਪੇ ਦਾ, 6 ਕਿੱਲੇ ਜ਼ਮੀਨ ਆ ਮੇਰੇ ਕੋਲ ਆ, 15 ਕਿੱਲੇ ਵਾਲਾ ਬੈਠਾ, ਕੋਈ 20 ਕਿੱਲੇ ਵਾਲਾ ਬੈਠਾ, ਮੈਂ ਕੱਲਾ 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 ਮੈਂ ਕਿਹਾ ਬਾਈ ਜਾਣਾ।
ਇੱਕ ਮਿੰਟ, ਮੇਰਾ ਸਵਾਲ ਹੈ।
ਇਹ ਦੰਦੀਆਂ ਕੱਢੀ ਜਾਂਦੇ।
ਮੇਰਾ ਸਾਡਾ ਸਵਾਲ ਆ ਯਾਰ ਇੱਕ, ਮੈਂ ਅਭਿਮਨਿਊ ਨੂੰ ਕਰਕੇ ਆਇਆ ਵੀ ਜਿਹੜੇ ਸਾਡੇ ਮੁੰਡੇ ਉਹ ਲੈ ਕੇ ਗਏ ਨੇ, ਉੱਥੇ ਮੁੰਡੇ ਨੇ, ਉਹਨਾਂ ਦੀ ਤੁਸੀਂ ਕੀ ਗੱਲਬਾਤ ਕਰ ਰਹੇ ਹੋ? ਕਿਹਦੇ ਨਾਲ ਗੱਲ ਕਰ ਰਹੇ ਹੋ? ਕੀ ਆਈਜੀ ਨਾਲ ਤੁਹਾਡੀ ਗੱਲ ਹੋਈ ਆ? ਕੀ ਤੁਹਾਡੀ ਐਸਐਸਪੀ ਨਾਲ ਗੱਲ ਹੋਈ ਆ ਵੀ ਤੁਸੀਂ ਮੁੰਡੇ ਸਾਡੇ ਛੱਡੋਗੇ ਕਿ ਨਹੀਂ ਛੱਡਦੇ? ਕਿਉਂ ਨਹੀਂ ਛੱਡਦੇ ਤੁਸੀਂ ਮੁੰਡੇ ਸਾਡੇ? ਤੁਸੀਂ ਬੋਰੀਆਂ 'ਚ ਪਾ ਕੇ ਮੁੰਡੇ ਬੰਨ੍ਹੇ ਯਾਰ ਸਾਡੇ ਉੱਥੇ।
ਬੋਰੀਆਂ ਦੇ ਵਿੱਚ ਪਾ ਕੇ, ਜਿਹੜੇ ਸੂਏ ਨਹੀਂ ਹੁੰਦੇ, ਸੂਏ ਮਾਰਦੇ ਨੇ, ਚੁੱਕ ਕੇ ਲਿਜਾ ਕੇ ਬੋਰੀਆਂ 'ਚ ਬੰਦ ਕਰਕੇ ਸੂਏ ਮਾਰਦੇ ਨੇ ਵਿੱਚ।
ਲੱਤਾਂ ਮਾਰੀਆਂ ਉਹਨਾਂ ਦੇ, ਲੱਤਾਂ ਤੋੜਤੀਆਂ ਉਹਨਾਂ ਦੀਆਂ।
ਮੇਰੇ ਨਾਲ ਮੁੰਡੇ ਸੀ, ਉਹਨਾਂ ਦੀਆਂ ਲੱਤਾਂ ਤੋੜਤੀਆਂ ਉਹਨਾਂ ਨੇ ਪੈਰ ਰੱਖ ਰੱਖ ਕੇ। ਇਹਨਾਂ ਦੀ ਉਦੋਂ ਦੀ ਜਿਹੜੇ ਆਪਣੇ ਯੂਨੀਅਨ ਦੇ ਮੁਖੀ ਹੈ, ਦਿੱਲੀ ਜਾਣ ਤੋਂ ਪਹਿਲਾਂ ਦੀ ਪ੍ਰਾਪਰਟੀ ਵੇਖ ਲਓ ਤੇ ਹੁਣ ਦੀ ਵੇਖ ਲਓ।
ਬਾਈ ਜੀ, ਸ਼ਰਾਬ ਤਾਂ ਚੱਲਦੀ ਰਹਿੰਦਾ, ਸ਼ਰਾਬ ਤਾਂ ਬਹੁਤ ਵਧੀਆ ਚੀਜ਼ ਏ, ਪਰ ਭੈਣ ਚੋ ਸ਼ਰਾਬ ਨੂੰ ਨਾ ਜੁੱਤੀਆਂ ਹੀ ਪੈਂਦੀਆਂ ਨੇ ਤੇ ਉਹ ਪੈ ਰਹੀਆਂ ਨੇ। ਕਿਸੇ ਵੀ ਚੀਜ਼ ਦਾ ਨਾ ਸ਼ਰਾਬ ਤਾਂ ਕਿਸੇ ਹੱਦ ਤੱਕ ਹੀ ਚੰਗੀ ਲੱਗਦੀ ਏ।
ਬਾਈ, ਪਤਾ ਕੀ ਗੱਲ ਆ?
ਇੱਥੇ ਕੋਈ ਪ੍ਰਧਾਨ ਦੇ ਹੈਗਾ ਯੂਨੀਅਨ ਦਾ, ਜਾਂ ਖੋਸਾ ਯੂਨੀਅਨ ਦਾ, ਜਾਂ ਕੋਈ ਉਗਰਾਹਾਂ ਯੂਨੀਅਨ ਦਾ, ਜਾਂ ਕਿਸੇ ਵੀ ਯੂਨੀਅਨ ਦਾ ਹੈਗਾ?
ਇੱਥੇ ਜਥੇਬੰਦੀ ਬੈਠੀ ਹੈ ਨਾ, ਮੂਹਰੇ ਲੱਗੇ
ਜਥੇਬੰਦੀ ਹੈਗੀ। ਦੱਸੋ ਤਾਂ ਸਹੀ ਸਾਨੂੰ ਵੀ ਦੱਸੋ ਯੂਨੀਅਨ ਦਾ ਕੋਈ ਪ੍ਰਧਾਨ ਹੈਗਾ?
ਚੱਲਿਓ ਰੋਡ ਤੇ।
ਹਾਂ,
ਉਹ ਰੋਡ ਤੇ।